ਸੱਸ ਦੀ ਚਲਾਕੀ। ਨੀਲਮ ਅਤੇ ਵਰਿੰਦਾ ਜੀ ਸਵੇਰੇ-ਸਵੇਰੇ ਬੈਠ ਕੇ ਚਾਹ ਅਤੇ ਬਰੈੱਡ ਦਾ ਨਾਸ਼ਤਾ ਕਰ ਰਹੀਆਂ ਸੀ। ਪਰ ਜਿਵੇਂ ਹੀ ਉਹਨਾਂ ਨੇ ਆਪਣੇ ਪੁੱਤ ਰਾਜਵੀਰ ਨੂੰ ਬਾਹਰੋਂ ਵਾਪਸ ਆਉਂਦੇ ਦੇਖਿਆ, ਉਸੇ ਵੇਲੇ ਵਰਿੰਦਾ ਜੀ ਨੇ ਆਪਣੀ ਕਮਰ ਝੁਕਾਈ, ਹੱਥ ਨਾਲ ਕਮਰ ਫੜੀ ਅਤੇ ਝਾੜੂ ਚੁੱਕ ਕੇ ਲਗਾਉਣ ਲੱਗੀ। ਰਾਜਵੀਰ ਨੇ ਮਾਂ ਨੂੰ ਝਾੜੂ ਲਗਾਉਂਦੇ ਦੇਖ ਕੇ ਗੁੱਸੇ ਵਿੱਚ ਆ ਕੇ ਆਪਣੀ ਪਤਨੀ ਨੀਲਮ ਨੂੰ ਆਵਾਜ਼ ਮਾਰੀ, "ਨੀਲਮ, ਓ ਨੀਲਮ, ਤੂੰ ਕੀ ਕਰਦੀ ਪਈ ਐਂ? ਦੇਖੋ ਮਾਂ ਝਾੜੂ ਲਗਾ ਰਹੀ ਹੈ।" ਉਸ ਵੇਲੇ ਨੀਲਮ ਬਾਲਕੋਨੀ ਵਿੱਚ ਬੈਠ ਕੇ ਯੋਗਾ ਕਰ ਰਹੀ ਸੀ। ਉਹ ਉੱਥੋਂ ਉੱਠੀ ਅਤੇ ਬੋਲੀ, "ਕੀ ਹੋਇਆ? ਮੈਂ ਤਾਂ ਇੱਥੇ ਯੋਗਾ ਕਰ ਰਹੀ ਹਾਂ।" ਰਾਜਵੀਰ ਨੇ ਉਸ ਨੂੰ ਝਿੜਕਦੇ ਹੋਏ ਕਿਹਾ, "ਇੱਥੇ ਮਾਂ ਇੰਨਾ ਕੰਮ ਕਰ ਰਹੀ ਹੈ ਅਤੇ ਤੈਨੂੰ ਯੋਗਾ ਕਰਨ ਦੀ ਪਈ ਹੈ। ਸਵੇਰੇ-ਸਵੇਰੇ ਪਹਿਲਾਂ ਕੰਮ ਨਿਪਟਾਨ 'ਤੇ ਧਿਆਨ ਕਿਉਂ ਨਹੀਂ ਦਿੰਦੀ?" ਨੀਲਮ ਹੈਰਾਨ ਰਹਿ ਗਈ, ਕਿਉਂਕਿ ਉਸ ਨੇ ਤਾਂ ਆਪਣੀ ਸੱਸ ਨੂੰ ਚਾਹ ਅਤੇ ਬਰੈੱਡ ਦਾ ਨਾਸ਼ਤਾ ਦੇ ਕੇ ਆਈ ਸੀ, ਪਰ ਸੱਸ ਨੇ ਝਾੜੂ ਕਦੋਂ ਚੱਕ ਲਿਆ, ਉਸ ਨੂੰ ਪਤਾ ਹੀ ਨਹੀਂ ਸੀ। ਉਸ ਦਿਨ ਤਾਂ ਗੱਲ ਆਈ-ਗਈ ਹੋ ਗਈ, ਪਰ ਵਰਿੰਦਾ ਜੀ ਅਕਸਰ ਅਜਿਹੀਆਂ ਹਰਕਤਾਂ ਕਰਦੀ ਰਹਿੰਦੀ ਸੀ। ਇੱਕ ਦਿਨ ਦੁਪਹਿਰ ਵਿੱਚ ਵਰਿੰਦਾ ਜੀ ਨੇ ਨੀਲਮ ਨੂੰ ਕਿਹਾ, "ਨੂੰਹ ਰਾਣੀਏ, ਮੇਰੇ ਗੋਡਿਆਂ ਵਿੱਚ ਬਹੁਤ ਦਰਦ ਹੈ, ਜ਼ਰਾ ਮੇਰੇ ਪੈਰਾਂ ਦੀ ਤੇਲ ਨਾਲ ਮਾਲਿਸ਼ ਕਰ ਦੇ।" ਨੀਲਮ ਤੁਰੰਤ ਸੱਸ ਦੇ ਕਮਰੇ ਵਿੱਚ ਗਈ ਅਤੇ ਉਹਨਾਂ ਦੇ ਗੋਡਿਆਂ ਦੀ ਮਾਲਿਸ਼ ਕਰਨ ਲੱਗੀ। ਸ਼ਾਮ ਹੋਣ ਲੱਗੀ, ਪਰ ਵਰਿੰਦਾ ਜੀ ਹਜੇ ਵੀ ਮਾਲਿਸ਼ ਕਰਵਾਉਣ 'ਤੇ ਅੜੀ ਸੀ। ਨੀਲਮ ਨੇ ਹੌਲੀ ਜਿਹੀ ਕਿਹਾ, "ਮੰਮੀ ਜੀ, ਮੈਂ ਪਿਛਲੇ ਇੱਕ ਘੰਟੇ ਤੋਂ ਤੁਹਾਡੇ ਪੈਰਾਂ ਦੀ ਮਾਲਿਸ਼ ਕਰ ਰਹੀ ਹਾਂ। ਹੁਣ ਤਾਂ ਰਾਜਵੀਰ ਦੇ ਦਫ਼ਤਰ ਤੋਂ ਆਉਣ ਦਾ ਵੀ ਸਮਾਂ ਹੋਣ ਵਾਲਾ ਹੈ। ਮੇਰੀ ਕਮਰ ਵੀ ਬੈਠੇ-ਬੈਠੇ ਦੁਖਣ ਲੱਗੀ ਹੈ। ਕੀ ਮੈਂ ਥੋੜ੍ਹਾ ਆਰਾਮ ਕਰਨ ਚਲੀ ਜਾਵਾਂ? ਸ਼ਾਮ ਦੇ ਖਾਣੇ ਦੀ ਤਿਆਰੀ ਵੀ ਕਰਨੀ ਹੈ।" ਵਰਿੰਦਾ ਜੀ ਨੇ ਘੜੀ ਵੱਲ ਦੇਖਦੇ ਹੋਏ ਕਿਹਾ, "ਹਜੇ ਤਾਂ ਰਾਜਵੀਰ ਨੂੰ ਆਉਣ ਵਿੱਚ ਅੱਧਾ ਘੰਟਾ ਬਾਕੀ ਹੈ। ਤੂੰ ਥੋੜ੍ਹੀ ਜਿਹੀ ਹੋਰ ਮਾਲਿਸ਼ ਕਰ ਦੇ, ਫਿਰ ਆਪਣੇ ਕਮਰੇ ਵਿੱਚ ਚੱਲ ਜਾਈਂ।" ਜਦੋਂ ਵਰਿੰਦਾ ਜੀ ਨੇ ਦੇਖਿਆ ਕਿ ਰਾਜਵੀਰ ਦੇ ਆਉਣ ਵਿੱਚ ਸਿਰਫ਼ 10 ਮਿੰਟ ਹੀ ਬਾਕੀ ਸੀ, ਤਾਂ ਉਹਨਾਂ ਨੇ ਨੀਲਮ ਨੂੰ ਆਰਾਮ ਕਰਨ ਲਈ ਭੇਜ ਦਿੱਤਾ। ਨੀਲਮ ਨੇ ਹੱਥ ਧੋਤੇ ਅਤੇ ਕਮਰੇ ਵਿੱਚ ਆ ਕੇ ਲੇਟ ਗਈ। ਗਰਮੀ ਕਾਰਨ ਉਸ ਨੇ ਏਸੀ ਚਾਲੂ ਕਰ ਲਿਆ। ਦੁਪਹਿਰ ਦੀ ਥਕਾਵਟ ਨੇ ਉਸ ਦੀ ਹਾਲਤ ਖ਼ਰਾਬ ਕਰ ਦਿੱਤੀ ਸੀ ਅਤੇ ਸੱਸ ਨੇ ਉਸ ਨੂੰ ਇੱਕ ਮਿੰਟ ਵੀ ਆਰਾਮ ਨਹੀਂ ਕਰਨ ਦਿੱਤਾ ਸੀ। ਹਜੇ ਉਹ ਥੋੜ੍ਹਾ ਜਿਹਾ ਲੇਟੀ ਸੀ ਕਿ ਰਾਜਵੀਰ ਨੇ ਬਾਹਰੋਂ ਜ਼ੋਰ ਨਾਲ ਆਵਾਜ਼ ਮਾਰੀ, ਨੀਲਮ, ਕਿੱਥੇ ਹੈਂ ਤੂੰ?" ਨੀਲਮ ਜਿਵੇਂ ਹੀ ਉੱਠਣ ਲੱਗੀ, ਰਾਜਵੀਰ ਕਮਰੇ ਵਿੱਚ ਆਇਆ ਅਤੇ ਉਸਨੂੰ ਲੇਟਿਆ ਦੇਖ ਕੇ ਬੋਲਿਆ, "ਨੀਲਮ, ਕੀ ਹੋਇਆ, ਤੂੰ ਲੇਟੀ ਕਿਉਂ ਹੈਂ?" ਨੀਲਮ ਨੇ ਕਿਹਾ, "ਕੁਝ ਨਹੀਂ, ਬਸ ਥੋੜ੍ਹੀ ਥਕਾਵਟ ਮਹਿਸੂਸ ਹੋ ਰਹੀ ਸੀ, ਇਸ ਲਈ ਕਮਰ ਸਿੱਧੀ ਕਰਨ ਲਈ ਲੇਟ ਗਈ।" ਰਾਜਵੀਰ ਨੇ ਝਿੜਕਦੇ ਹੋਏ ਕਿਹਾ, "ਤੂੰ ਇੱਥੇ ਆਰਾਮ ਕਰ ਰਹੀ ਹੈਂ ਅਤੇ ਦੇਖ ਮਾਂ ਰਸੋਈ ਵਿੱਚ ਭਾਂਡੇ ਮਾਂਜ ਰਹੀ ਹੈ। ਤੂੰ ਸਾਰਾ ਦਿਨ ਆਰਾਮ ਹੀ ਕਰਦੀ ਰਹਿੰਦੀ ਹੈਂ, ਪਰ ਤੈਨੂੰ ਕੰਮ ਕਰਨ ਦੀ ਪਈ ਹੀ ਨਹੀਂ ਹੈ।" ਨੀਲਮ ਹੈਰਾਨ ਰਹਿ ਗਈ। ਉਸ ਦੀ ਸੱਸ ਤਾਂ ਹਜੇ ਕਮਰੇ ਵਿੱਚ ਆਰਾਮ ਕਰ ਰਹੀ ਸੀ, ਉਹ ਕਦੋਂ ਭਾਂਡੇ ਮਾਂਜਣ ਚਲੀ ਗਈ? ਬਰਿੰਦਾ ਜੀ ਹਮੇਸ਼ਾ ਅਜਿਹਾ ਕਰਦੀ ਸੀ। ਜਦੋਂ ਵੀ ਰਾਜਵੀਰ ਦਫ਼ਤਰ ਤੋਂ ਵਾਪਸ ਆਉਣ ਵਾਲਾ ਹੁੰਦਾ, ਉਹ ਕੋਈ ਨਾ ਕੋਈ ਕੰਮ ਕਰਨ ਲੱਗ ਪੈਂਦੀ ਅਤੇ ਰਾਜਵੀਰ ਨੂੰ ਉਹ ਕੰਮ ਕਰਦੀ ਦਿਖਾਈ ਦਿੰਦੀ, ਜਿਸ ਨਾਲ ਉਹ ਨੀਲਮ 'ਤੇ ਗੁੱਸਾ ਹੋ ਜਾਂਦਾ ਅਤੇ ਨੀਲਮ ਨੂੰ ਬਹੁਤ ਵੱਡਾ ਸਦਮਾ ਲੱਗਾ ਸੀ। ਸੱਸ ਨੇ ਉਸ ਨੂੰ ਸਾਰਾ ਦਿਨ ਉਲਝਾਈ ਰੱਖਿਆ ਅਤੇ ਹੁਣ ਖੁਦ ਕੰਮ ਕਰਨ ਦਾ ਡਰਾਮਾ ਕਰ ਰਹੀ ਸੀ। ਨੀਲਮ ਨੂੰ ਇਹ ਗੱਲ ਬਹੁਤ ਬੁਰੀ ਲੱਗੀ। ਫਿਰ ਨੀਲਮ ਨੇ ਆਪਣੀ ਸੱਸ ਬਰਿੰਦਾ ਜੀ ਦੀ ਹਕੀਕਤ ਸਾਹਮਣੇ ਲਿਆਉਣ ਲਈ ਅਤੇ ਉਹਨਾਂ ਨੂੰ ਸਬਕ ਸਿਖਾਉਣ ਦੀ ਯੋਜਨਾ ਬਣਾਈ। ਬਰਿੰਦਾ ਜੀ ਸਾਰਾ ਦਿਨ ਘਰ ਵਿੱਚ ਆਰਾਮ ਕਰਦੀ ਅਤੇ ਨੀਲਮ 'ਤੇ ਹੁਕਮ ਚਲਾਉਂਦੀ, ਪਰ ਜਦੋਂ ਰਾਜਵੀਰ ਦੇ ਆਉਣ ਦਾ ਸਮਾਂ ਹੁੰਦਾ, ਉਹ ਕਦੇ ਝਾੜੂ ਚੁੱਕ ਕੇ ਝਾੜੂ ਲਗਾਉਣ ਲੱਗਦੀ, ਕਦੇ ਸਬਜ਼ੀਆਂ ਕੱਟਣ ਬੈਠ ਜਾਂਦੀ ਅਤੇ ਕਦੇ ਸਾਫ਼-ਸੁਥਰੇ ਭਾਂਡੇ ਮੁੜ ਧੋਣ ਲੱਗਦੀ। ਰਾਜਵੀਰ ਇਹ ਸਭ ਦੇਖ ਕੇ ਨੀਲਮ ਨੂੰ ਹੀ ਝਿੜਕਦਾ ਕਿ ਤੂੰ ਮਾਂ ਦਾ ਧਿਆਨ ਨਹੀਂ ਰੱਖਦੀ, ਸਾਰਾ ਦਿਨ ਆਰਾਮ ਕਰਦੀ ਰਹਿੰਦੀ ਹੈਂ। ਅਗਲੇ ਦਿਨ ਸਵੇਰੇ ਜਦੋਂ ਰਾਜਵੀਰ ਸੈਰ ਤੋਂ ਵਾਪਸ ਆਇਆ, ਨੀਲਮ ਪਹਿਲਾਂ ਹੀ ਤਿਆਰ ਸੀ। ਉਹ ਤੇਲ ਦੀ ਸ਼ੀਸ਼ੀ ਲੈ ਕੇ ਦੌੜੀ ਅਤੇ ਆਪਣੀ ਸੱਸ ਬਰਿੰਦਾ ਜੀ ਦੇ ਵਾਲਾਂ ਵਿੱਚ ਤੇਲ ਲਗਾਉਣ ਲੱਗੀ। ਨੀਲਮ ਦਾ ਅਜਿਹਾ ਕਰਨਾ ਦੇਖ ਕੇ ਬਰਿੰਦਾ ਜੀ ਹੜਬੜਾ ਗਈ। ਉਹ ਬੋਲੀ, "ਨੀਲਮ, ਇਹ ਕੀ ਕਰ ਰਹੀ ਹੈਂ?" ਨੀਲਮ ਨੇ ਮੁਸਕਰਾਉਂਦੇ ਹੋਏ ਕਿਹਾ, "ਮੰਮੀ ਜੀ, ਸਵੇਰੇ-ਸਵੇਰੇ ਜੇਕਰ ਮੈਂ ਤੁਹਾਡੀ ਸੇਵਾ ਕਰ ਲਵਾਂ ਤਾਂ ਮੇਰਾ ਦਿਨ ਬਣ ਜਾਵੇਗਾ। ਮੈਂ ਪੂਜਾ ਪਾਠ ਲਈ ਸਮਾਂ ਨਹੀਂ ਕੱਢ ਪਾਉਂਦੀ, ਪਰ ਵੱਡੇ ਬਜ਼ੁਰਗਾਂ ਦੀ ਸੇਵਾ ਕਰਨਾ ਵੀ ਤਾਂ ਪੂਜਾ ਦੇ ਬਰਾਬਰ ਹੀ ਹੈ।"
ਇਹ ਕਹਿ ਕੇ ਉਸਨੇ ਆਪਣੀ ਸੱਸ ਵਰਿੰਦਾ ਜੀ ਦੇ ਵਾਲਾਂ ਵਿੱਚ ਤੇਲ ਲਗਾਇਆ ਅਤੇ ਕੰਘੀ ਕਰਨ ਲੱਗੀ। ਵਰਿੰਦਾ ਜੀ ਚੁੱਪ ਬੈਠੀ ਰਹੀ। ਜਦੋਂ ਰਾਜਵੀਰ ਨੇ ਸਵੇਰੇ-ਸਵੇਰੇ ਨੀਲਮ ਨੂੰ ਮਾਂ ਦੀ ਸੇਵਾ ਕਰਦੇ ਦੇਖਿਆ ਤਾਂ ਉਹ ਬਹੁਤ ਖੁਸ਼ ਹੋਇਆ ਅਤੇ ਮੁਸਕਰਾਉਂਦਾ ਹੋਇਆ ਕੰਮ 'ਤੇ ਚੱਲ ਗਿਆ। ਰਾਜਵੀਰ ਦੇ ਘਰੋਂ ਨਿਕਲਦੇ ਹੀ ਨੀਲਮ ਨੇ ਝਟਪਟ ਆਪਣੀ ਸੱਸ ਵਰਿੰਦਾ ਜੀ ਦੀ ਚੋਟੀ ਬਣਾਈ, ਹੱਥ ਧੋਤੇ ਅਤੇ ਬਾਲਕੋਨੀ ਵਿੱਚ ਯੋਗਾ ਕਰਨ ਲੱਗੀ। ਉਸਦੀ ਸੱਸ ਇਹ ਸਭ ਦੇਖ ਕੇ ਹੈਰਾਨ ਰਹਿ ਗਈ। ਜਦੋਂ ਸੀਮਾ ਯੋਗਾ ਕਰਕੇ ਵਾਪਸ ਆਈ, ਉਸਨੇ ਸਭ ਲਈ ਚਾਹ ਬਣਾਈ। ਉਦੋਂ ਤੱਕ ਰਾਜਵੀਰ ਵੀ ਵਾਪਸ ਆ ਗਿਆ ਸੀ। ਅੱਜ ਨੀਲਮ ਆਪਣੀ ਸੱਸ ਨਾਲ ਬਹੁਤ ਪਿਆਰ ਨਾਲ ਗੱਲਾਂ ਕਰ ਰਹੀ ਸੀ ਅਤੇ ਉਹਨਾਂ ਨੂੰ ਪੁੱਛ-ਪੁੱਛ ਕੇ ਚਾਹ ਨਾਸ਼ਤਾ ਦੇ ਰਹੀ ਸੀ। ਉਸਦੀ ਸੱਸ ਹੈਰਾਨ ਸੀ। ਜਦੋਂ ਰਾਜਵੀਰ ਦਫ਼ਤਰ ਚਲਾ ਗਿਆ, ਵਰਿੰਦਾ ਜੀ ਨੇ ਨੀਲਮ ਨੂੰ ਆਵਾਜ਼ ਮਾਰੀ, "ਨੀਲਮ, ਜ਼ਰਾ ਇੱਕ ਗਲਾਸ ਪਾਣੀ ਦਾ ਦੇ ਦੇ।" ਨੀਲਮ ਚੁੱਪਚਾਪ ਕਮਰੇ ਵਿੱਚ ਲੇਟੀ ਰਹੀ, ਕਿਉਂਕਿ ਉਸਨੇ ਆਪਣੀ ਸੱਸ ਦੇ ਕਮਰੇ ਵਿੱਚ ਪਹਿਲਾਂ ਹੀ ਪਾਣੀ ਦਾ ਗਲਾਸ ਅਤੇ ਜੱਗ ਪਹਿਲਾਂ ਹੀ ਭਰ ਕੇ ਰੱਖ ਦਿੱਤਾ ਸੀ। ਉਸ ਨੂੰ ਗੁੱਸਾ ਆ ਰਿਹਾ ਸੀ ਕਿ ਲਾਗੇ ਪਏ ਗਲਾਸ ਨੂੰ ਚੁੱਕਣ ਵਿੱਚ ਵੀ ਸੱਸ ਨੂੰ ਕੀ ਮੁਸ਼ਕਲ ਹੈ। ਜਦੋਂ ਨੀਲਮ ਉੱਠੀ ਤਾਂ ਵਰਿੰਦਾ ਜੀ ਨੇ ਖੁਦ ਹੀ ਪਾਣੀ ਪੀਤਾ। ਫਿਰ ਗੁੱਸੇ ਵਿੱਚ ਨੀਲਮ ਦੇ ਕਮਰੇ ਕੋਲ ਆਈ ਅਤੇ ਚੀਕਦੀ ਹੋਈ ਬੋਲੀ, "ਮਹਾਰਾਣੀ, ਸਵੇਰੇ-ਸਵੇਰੇ ਸੁਪਨੇ ਵੇਖਣ ਲੱਗ ਪਈ, ਮੈਨੂੰ ਇੱਕ ਗਲਾਸ ਪਾਣੀ ਦਾ ਦੇ ਨਹੀਂ ਸਕਦੀ?" ਨੀਲਮ ਨੇ ਕਮਰੇ ਅੰਦਰੋਂ ਹੀ ਜਵਾਬ ਦਿੱਤਾ, "ਮੰਮੀ ਜੀ, ਸਵੇਰ ਤੋਂ ਮੈਂ ਇੰਨਾ ਕੰਮ ਕੀਤਾ ਹੈ, ਥੋੜ੍ਹਾ ਥੱਕ ਗਈ ਹਾਂ। ਪਾਣੀ ਤਾਂ ਮੈਂ ਤੁਹਾਡੇ ਕੋਲ ਪਹਿਲਾਂ ਹੀ ਰੱਖ ਦਿੱਤਾ ਸੀ, ਉਹ ਤੁਸੀਂ ਖੁਦ ਵੀ ਚੱਕ ਸਕਦੇ ਹੋ।" ਇਹ ਕਹਿ ਕੇ ਨੀਲਮ ਨੇ ਤੁਰੰਤ ਆਪਣੀ ਸੱਸ ਦੇ ਮਾਇਕੇ ਫੋਨ ਲਗਾ ਦਿੱਤਾ ਅਤੇ ਉਹਨਾਂ ਨਾਲ ਗੱਲਬਾਤ ਸ਼ੁਰੂ ਕਰ ਦਿੱਤੀ। ਵਰਿੰਦਾ ਜੀ ਹੁਣ ਅਪਸ਼ਬਦ ਨਹੀਂ ਬੋਲਣਾ ਚਾਹੁੰਦੀ ਸੀ, ਇਸ ਲਈ ਉਹ ਆਪਣੇ ਕਮਰੇ ਵਿੱਚ ਚਲੀ ਗਈ। ਨੀਲਮ ਮਨ ਹੀ ਮਨ ਮੁਸਕਰਾਈ। ਉਹ ਜਾਣਦੀ ਸੀ ਕਿ ਰਾਜਵੀਰ ਦੇ ਆਉਣ 'ਤੇ ਵਰਿੰਦਾ ਜੀ ਝਾੜੂ ਚੁੱਕ ਲੈਣਗੀ ਅਤੇ ਝਾੜੂ ਲਗਾਉਣ ਦਾ ਨਾਟਕ ਕਰੇਗੀ। ਪਰ ਉਸ ਤੋਂ ਪਹਿਲਾਂ ਹੀ ਸੀਮਾ ਗੁਨਗੁਨੇ ਤੇਲ ਦੀ ਕਟੋਰੀ ਲੈ ਕੇ ਉਹਨਾਂ ਦੇ ਕਮਰੇ ਵਿੱਚ ਗਈ ਅਤੇ ਉਹਨਾਂ ਦੇ ਪੈਰ ਦਬਾਉਣ ਲੱਗੀ। ਵਰਿੰਦਾ ਜੀ ਹੈਰਾਨ ਹੋ ਗਈ ਅਤੇ ਮਨ੍ਹਾ ਕਰਨ ਲੱਗੀ, "ਨੀਲਮ, ਮੇਰੇ ਕਮਰੇ 'ਚੋਂ ਜਾ, ਮੈਂ ਹਜੇ ਤੇਲ ਨਹੀਂ ਲਗਵਾਉਣਾ।" ਪਰ ਨੀਲਮ ਕਿਸੇ ਵੀ ਹਾਲਤ ਵਿੱਚ ਮੰਨਣ ਨੂੰ ਤਿਆਰ ਨਹੀਂ ਸੀ।
ਇੰਨੇ ਵਿੱਚ ਰਾਜਵੀਰ ਵੀ ਘਰ ਆ ਗਿਆ। ਉਸਨੇ ਦੇਖਿਆ ਕਿ ਨੀਲਮ ਮਾਂ ਦੇ ਪੈਰਾਂ ਦੀ ਮਾਲਿਸ਼ ਕਰ ਰਹੀ ਹੈ। ਉਹ ਬਹੁਤ ਖੁਸ਼ ਹੋਇਆ। ਨੀਲਮ ਨੇ ਮੱਥੇ ਤੋਂ ਪਸੀਨਾ ਪੂੰਝਦੇ ਹੋਏ ਕਿਹਾ, "ਦੇਖੋ ਨਾ, ਮੰਮੀ ਜੀ ਮੈਨੂੰ ਮਨ੍ਹਾ ਕਰ ਰਹੀ ਸੀ, ਪਰ ਮੈਂ ਪਿਛਲੇ ਅੱਧੇ ਘੰਟੇ ਤੋਂ ਮਾਲਿਸ਼ ਕਰ ਰਹੀ ਹਾਂ। ਹੁਣ ਤੁਸੀਂ ਆ ਗਏ ਹੋ, ਮੈਂ ਚਾਹ ਨਾਸ਼ਤੇ ਦੀ ਤਿਆਰੀ ਕਰ ਲਵਾਂ।" ਵਰਿੰਦਾ ਜੀ ਅੱਖਾਂ ਫਾੜ ਕੇ ਸਭ ਦੇਖ ਰਹੀ ਸੀ। ਉਹਨਾਂ ਨੇ ਸੋਚਿਆ, ਨੀਲਮ ਤਾਂ ਕਮਰੇ ਵਿੱਚ ਆਈ ਨੂੰ 10 ਮਿੰਟ ਵੀ ਨਹੀਂ ਹੋਏ ਅਤੇ ਕਹਿ ਰਹੀ ਹੈ ਕਿ ਅੱਧੇ ਘੰਟੇ ਤੋਂ ਮਾਲਿਸ਼ ਕਰ ਰਹੀ ਹਾਂ। ਮਾਲਿਸ਼ ਵੀ ਢੰਗ ਨਾਲ ਨਹੀਂ ਹੋਈ ਅਤੇ ਮੈਂ ਬੇਟੇ ਦੇ ਸਾਹਮਣੇ ਝਾੜੂ ਲਗਾਉਣ ਦਾ ਡਰਾਮਾ ਵੀ ਨਹੀਂ ਕਰ ਸਕੀ। ਉਹਨਾਂ ਨੂੰ ਨੀਲਮ 'ਤੇ ਬਹੁਤ ਗੁੱਸਾ ਆਇਆ, ਪਰ ਰਾਜਵੀਰ ਮੁਸਕਰਾਉਂਦੇ ਹੋਏ ਨੀਲਮ ਦੀ ਤਾਰੀਫ਼ ਕਰ ਰਿਹਾ ਸੀ। ਉਹ ਬੋਲਿਆ, "ਦੇਖਿਆ, ਨੀਲਮ ਕਿੰਨੀ ਚੰਗੀ ਹੈ, ਤੁਹਾਡਾ ਕਿੰਨਾ ਖਿਆਲ ਰੱਖਦੀ ਹੈ। ਤੁਸੀਂ ਬੇਅਰਥ ਪਰੇਸ਼ਾਨ ਹੁੰਦੇ ਸੀ ਕਿ ਇਹ ਨੂੰਹ ਕਾਰਨ ਤੁਹਾਡਾ ਬੁਢਾਪਾ ਖ਼ਰਾਬ ਹੋ ਜਾਵੇਗਾ। ਹੁਣ ਦੇਖੋ, ਇਹ ਤੁਹਾਨੂੰ ਕੋਈ ਕੰਮ ਨਹੀਂ ਕਰਨ ਦਿੰਦੀ।" ਵਰਿੰਦਾ ਜੀ ਕੀ ਕਰਦੀ, ਨੀਲਮ ਨੇ ਉਹਨਾਂ ਨੂੰ ਉਹਨਾਂ ਦੀ ਹੀ ਚਾਲ ਵਿੱਚ ਫਸਾ ਦਿੱਤਾ ਸੀ। ਹੁਣ ਜਦੋਂ ਵੀ ਰਾਜਵੀਰ ਘਰ ਵਿੱਚ ਹੁੰਦਾ, ਨੀਲਮ ਆਪਣੀ ਸੱਸ ਦੇ ਅੱਗੇ-ਪਿੱਛੇ ਘੁੰਮਦੀ, ਮਿੱਠੀਆਂ-ਮਿੱਠੀਆਂ ਗੱਲਾਂ ਕਰਦੀ ਅਤੇ ਉਹਨਾਂ ਦੀ ਸੇਵਾ ਕਰਨ ਦੀ ਕੋਸ਼ਿਸ਼ ਕਰਦੀ। ਉਹ ਵਰਿੰਦਾ ਜੀ ਨੂੰ ਮੌਕਾ ਹੀ ਨਹੀਂ ਦਿੰਦੀ ਸੀ ਕਿ ਉਹ ਰਾਜਵੀਰ ਦੇ ਸਾਹਮਣੇ ਕੰਮ ਕਰਨ ਦਾ ਡਰਾਮਾ ਕਰ ਸਕੇ। ਸ਼ੁਰੂ ਵਿੱਚ ਨੀਲਮ ਦਿਲੋਂ ਸੱਸ ਦੀ ਸੇਵਾ ਕਰਨਾ ਚਾਹੁੰਦੀ ਸੀ, ਪਰ ਵਰਿੰਦਾ ਜੀ ਦੇ ਨਾਟਕ ਨੇ ਪਤੀ-ਪਤਨੀ ਵਿੱਚ ਝਗੜੇ ਪੈਦਾ ਕਰ ਦਿੱਤੇ। ਇਸ ਲਈ ਨੀਲਮ ਨੇ ਵੀ ਫੈਸਲਾ ਕੀਤਾ ਕਿ ਉਹ 5 ਮਿੰਟ ਸੇਵਾ ਕਰਕੇ ਇਹ ਜਤਾਵੇਗੀ ਕਿ ਜਿਵੇਂ ਉਹ ਘੰਟਿਆਂ ਤੋਂ ਸੱਸ ਦੀ ਸੇਵਾ ਕਰ ਰਹੀ ਹੈ। ਕੁਝ ਲੋਕ ਸਿੱਧੇ ਰਾਹ 'ਤੇ ਚੱਲਣ ਵਾਲਿਆਂ ਨੂੰ ਹੋਰ ਪਰੇਸ਼ਾਨ ਕਰਦੇ ਹਨ। ਇਸ ਲਈ ਨੀਲਮ ਨੂੰ ਮਜਬੂਰਨ ਆਪਣੀ ਸੱਸ ਦੀ ਚਲਾਕੀ ਦਾ ਜਵਾਬ ਉਹਨਾਂ ਦੀ ਹੀ ਭਾਸ਼ਾ ਵਿੱਚ ਦੇਣਾ ਪਿਆ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਕਹਾਣੀ ਪਸੰਦ ਆਈ ਹੋਵੇਗੀ। ਧੰਨਵਾਦ ਜੀ।